ਫਿਰ ਮੈਂ ਸਮਾਂ ਹੁਣ ਉਹ ਕਹਤਾ, ਮੈਂ ਕਿਹਾ ਚੱਲ ਅਸੀਂ ਸ਼ਨੀ ਐਤਵਾਰ,
ਆ ਚੱਕ ਲਾ ਡੱਬਾ, ਖਾ ਲਾ ਖਾ ਲਾ, ਹੋਰ ਖਾ ਲਾ।
ਮੈਂ ਨੀ ਖਾਣਾ। ਐਵੇਂ ਪਾ ਲੈ ਤੂੰ ਗੁਲਾਬ ਜਾਮੁਨ।
ਮੈਂ ਕਿਹਾ ਅਸੀਂ ਸ਼ਨੀ ਐਤਵਾਰ ਆਵਾਂਗੇ, ਮੈਂ ਕਿਹਾ ਫਿਰ ਦੇਖ ਉਹ ਕਰਦੇ ਆਂਗੇ।
ਗਰੀਬ ਲੋਕ
ਖਾਣਾ ਸੀ ਅਸੀਂ ਕਾਹਦੇ ਗਰੀਬ ਹੈ।
ਹੂੰ ਬੇਸਣ ਦੀ ਬਰਫੀ ਖਾਂਦੇ ਆ।
ਬੇਸਣ ਤੋਂ ਵਧੀਆ ਮਿੱਠਾ ਜਿਹਾ ਬਾਹਲਾ ਹੁੰਦਾ ਹਨਾ, ਉਹ ਗੁਲਾਬ ਜਾਮਣਾ ਜੀਆਂ ਚ ਉਹਨਾਂ ਨੇ ਤਾਂ ਬਾਹਲਾ ਰਸ ਜਿਹਾ।
ਮਿੱਠਾ ਬਾਹਲਾ ਹੁੰਦਾ। ਹੂੰ। ਇਹ ਤਾਂ ਭੂਆ ਸਵਾਦ ਲੱਗਦਾ ਬੇਸਣ, ਸਮਾਂ ਊਂ ਵੀ ਰੇਸ਼ੇ ਰੂਸ਼ੇ ਤੋਂ ਵਧੀਆ ਇਹ।
ਹਾਂ, ਰੇਸੇ ਤੋਂ ਕੁਛ ਕਿ ਹੁੰਦਾ ਨਾ, ਇਹ ਠੀਕ ਆ ਹਜੇ।
ਹੂੰ।
ਗਰੀਬ ਲੋਕ ਵੇਸਣ ਹੀ ਬਾਹਲਾ ਖਾਂਦੇ। ਮੈਂ ਉਹ ਗਰੀਬ ਜਿਹਾ ਨਹੀਂ ਕਿਹੜਾ ਉਹ, ਕੀ ਨਾਂ ਉਹਦਾ, ਜਿਹੜਾ ਉਹ ਰੋਜ਼ ਚੱਪਲੀ ਜੀ ਤੋੜ ਕੇ ਬਹਿ ਜਾਂਦਾ। ਕਿਤੇ ਚੱਪਲੀ ਤੋੜੀ ਹੁੰਦੀ ਆ, ਕਿਤੇ ਡੱਬੇ 'ਚ ਰੋਟੀ ਡਿੱਗ ਪੈਂਦੀ ਆ।
ਅੱਛਾ, ਵੀਡੀਓ।
ਜਿਹੜਾ ਕਹਿੰਦਾ ਗਰੀਬੀ ਤਾਂ ਕਿਸੇ ਤੇ ਆਵੇ ਨਾ ਰੱਬ ਕਰਕੇ।
ਹੂੰ, ਵਧੀਆ ਮਠਿਆਈ ਤਾਂ ਵਧੀਆ ਠੀਕ ਆ।
ਹੂੰ।
ਵੇਸਣ ਵਧੀਆ ਹੁੰਦਾ।
ਹੂੰ।
ਮੈਨੂੰ ਤਾਂ ਹੁਣੇ ਹੋਇਆ ਖੰਘ ਜੀ, ਤਾਂ ਮੈਨੂੰ ਰਾਤ ਹੀ ਮੇਰਾ ਗਲ ਦੇ ਵਿੱਚ ਦੁਖਣ ਲੱਗ ਜਾਂਦਾ।
ਖੰਘ ਦਾ ਤਾਂ ਸੌਖਾ ਤਰੀਕਾ ਇੱਕੋ ਹੀ ਬਸ, ਉਹ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ।
ਹਾਂ, ਫਿਰ ਮੈਂ ਤਾਂ ਹੀ ਤੁਹਾਨੂੰ ਫੋਨ ਲਾਇਆ, ਮੈਂ ਸਮਝ ਨਾ ਆਵੇ।
ਕੁਛ ਨਾ ਕਰੋ। ਮੈਂ ਨਾ ਕਮਾਲ ਦੀ ਗੱਲ ਆ, ਸਾਡੇ ਨਾ ਉਹ ਅਹ,
ਨਹੀਂ, ਇੰਨੇ ਸਾਰੇ ਨਾ ਬਾਟੀ 'ਚ ਰੱਖਦੇ ਰਹਿੰਦੇ।
ਅਹ, ਚ ਸਾਡੇ ਪ੍ਰਵਾਸੀ ਕੰਮ ਕਰਦੀਆਂ ਨਾ ਉੱਥੇ
ਮੈਂ ਤਾਂ ਚਾਰ ਮੈਂ ਦੀਪੇ ਘਰ ਜਾਂਦੀ ਸੀ, ਚਾਰ ਪੰਜ ਪਾ ਕੇ ਲੈ ਆਉਂਦੀ।
ਅੱਛਾ।
ਤੇ ਪ੍ਰਵਾਸਣਾ ਕੰਮ ਕਰਦੀਆਂ ਭਾਈ, ਤੇ ਉਹ ਮੈਨੂੰ ਖੰਘੀ ਜਾਵਾਂ, ਕਹਿੰਦੀ ਫੋਰਮੈਨ ਜੀ ਕਿਆ ਹੋ ਗਿਆ? ਮੈਂ ਖੰਘ ਨਹੀਂ ਹਟਦੀ। ਮੈਂ ਲੌਂਗ ਖਾ ਲਏ ਦੋ ਉਹਦੇ ਤੋਂ, ਮੁੜ ਕੇ ਮੈਨੂੰ ਖੰਘ ਨਹੀਂ ਆਈ।